ਸਤਿ ਪਾਏ ਜੀ ਕੀ ਹਾਲ ਮਾ ਤੁਹਾਡਾ ਗੁਰਮੀਰ ਸਿੰਘ ਜੀ ਗੁਰਮੀਰ ਸਿੰਘ ਹਾਂ ਜੀ ਆਏ ਕਿਸ ਗੁਰੂ ਘਰ ਸੇਵਾ ਨਵਾ ਰਹੇ ਗੁਰਦਰਾ ਪੰਥ ਮਾਤਾ ਸਾਹਿਬ ਕੋਲ ਕਿੱਥੇ ਬੰਗਾ ਆਏ 23 ਤਰੀਕ ਨੂੰ ਕੋਈ ਇੱਥੇ ਵਿਆਹ ਵੀ ਹੋਇਆ ਸੀਗਾ ਹਾਂ ਜੀ ਹੋਇਆ ਆਨੰਦ ਕਾਰ ਉਹ ਕੀ ਨਾਮ ਆ ਉਹਨਾਂ ਦਾ ਹਸਨ ਮਾਨਕ ਲੜਕੀ ਦਾ ਜਸਪ੍ਰੀਤ ਕੌਰ ਗੁਰੂ ਮਰਿਆਦਾ ਅਨੁਸਾਰ ਹਾਂ ਗੁਰੂ ਮਰਿਆਦਾ ਅਨੁਸਾਰ ਪੂਰੀ ਮਰਿਆਦਾ ਅਨੁਸਾਰ ਹੋਇਆ ਜੀ ਵਿਆਹ ਹੋਇਆ ਹਾਂ ਜੀ ਅਰਮੋਲ ਪੈਸੇ ਜਿ ਵਿਆਹ ਸੀ ਉਹਨਾਂ ਦਾ ਤੇ ਜਿਹੜੇ ਫਿਰ ਇੱਥੇ ਆ ਗਏ ਲੰਘ ਹਾਂ ਜੀ ਨੰਦਕਾਰ ਜਿੱਥੇ ਅਨੰਦਕਾਰ ਜਿੱਥੇ ਹੋਵੇ ਹਾਂਜੀ ਕਿੰਨੇ ਕਿਸਗੇ ਬਰਾਤੀ ਆਏ ਸੀ ਤਗਰੇਨਾ 25 30 30 ਜਣੇ ਸੀ ਕੋਈ ਰਜਿਸਟ੍ਰੇਸ਼ਨ ਵਗੈਰਾ ਹੁੰਦੀ ਆ ਆਪਣੇ ਗੁਰੂ ਘਰ ਇੱਥੇ ਕੋਈ ਉਹ ਹੁੰਦੇ ਸਰਟੀਫਿਕੇਟ ਬਣਦਾ ਜੀ ਸਰਟੀਫਿਕੇਟ ਬਣਦਾ ਜੀ ਠੀਕ ਸ਼ੁਕਰੀਆ ਜੀ ਹਾਂਜੀ ਧੰਨਵਾਦ ਤੁਹਾਡੀ ਕੀ ਲੱਗਦੀ ਹੈ ਨੀਤੀ ਜੀ ਤੁਹਾਨੂੰ ਕਿਦਾਂ ਪਤਾ ਲੱਗਾ ਕਿ ਇਹ ਦੂਜਾ ਵਿਆਹ ਕਰਾ ਰਿਹਾ ਮੁੰਡਾ ਉਹ ਵੀ ਇੰਨੀ ਰੂੜ ਮੈਂ ਤਾਂ ਸਰ ਬਾਹਰ ਸੀ ਜੀ ਮੇਰੇ ਭਤੀਜਾ ਨੂੰ ਪਤਾ ਲੱਗਿਆ ਤੁਸੀਂ ਬਾਹਲੀ ਕੰਟਰੀ ਕਿੱਥੇ ਰਹਿੰਦੇ ਨਹੀਂ ਜੀ ਮੈਂ ਜਵਾਹਰਨਾ ਪਸ਼ਮੀਰ ਸੀ ਠੇਰੇਗਾ ਮੈਂ ਤਾਂ ਇਸ ਬਾਰੇ ਧਿਆਨ ਲਾਣੇ ਲਾ ਸਕਦਾ ਇੰਨਾ ਹੈ ਆਪਣਾ ਮਨਦੀਪ ờ ਮਨਦੀਪ ờ ਹਾਂਜੀ ਕਿਹੜਾ ਪਿੰਡ ਤੁਹਾਡਾ ਬਿੰਦਨ ਕੌਰ ਸਿੰਘ ਜ਼ਿਲ੍ਹਾ ਮੁਠਿੰਦਾ ਜੀ ਦੇਖੀ ਕਿੰਨੀ ਦਿਨ ਹੋ ਗਏ ਤੁਹਾਡੇ ਵਿਆਹ ਹੋਏ ਨੂੰ 3 ਸਾਲ ਹੋ ਗਏ 3 ਸਾਲ ਹੋ ਗਏ ਹਾਂਜੀ ਕਿਸ ਤਰੀਕੇ ਦਾ ਪਤਾ ਕਿਹੜੀ ਤਰੀਕ ਨੂੰ ਹੋਇਆ ਸੀ ਹਾਂਜੀ 11 ਤਰੀਕ 7ਵਾਂ ਮਹੀਨਾ 2022 22 ਚ ਜੀ 2022 ਦੇ ਵਿੱਚ ਹੋਇਆ ਸੀ ਹਾਂਜੀ ਵਿਆਹ ਜਿਹੜਾ ਉਹ ਕਿਹੜੀਆਂ ਰਸਮਾਂ ਦੇ ਨਾਲ ਹੋਇਆ ਜੀ ਮੈਂ ਤਾਂ ਆਪਣਾ ਨਿਕਾਹ ਹੀ ਹੋਇਆ ਸੀ ਜੀ ਨਿਕਾਹ ਹੋਇਆ ਸੀ ਹਾਂਜੀ ਕੋਈ ਵੀ ਉਸੀ ਬਲੌਕ ਕਰ ਦੋ ਜਾਂ ਕਿਸੇ ਨਹੀਂ ਨਹੀਂ ਉਸੇ ਕੈਟਾਗਰੀ ਚੀਜ਼ ਕੈਟਾਗਰੀ ਬਲੌਕ ਕਰ ਦੋ ਹਾਂਜੀ ਹੁਣ ਇੱਥੇ ਬੰਗਾ ਜ਼ਿਲ੍ਹਾ ਨਵਾਂ ਸ਼ਹਿਰ ਦੇ ਵਿੱਚ ਤੁਸੀਂ ਕੀ ਕਰਦ ਰਹੇ ਜਿਹੜੇ ਕੰਪਲੀਟ ਦਿੱਤੀ ਆ ਇਹ ਜੀ ਮੇਰੇ ਹਸਬੰਡ ਹਸਨ ਮਾਨਕ ਉਰਫ ਮਤਲਬ ਹਸਨ ਖਾਨ ਜਿਨ੍ਹਾਂ ਨੂੰ ਕਹਿੰਦੇ ਨੇਗੇ ਪਿੰਡ ਸਦੋ ਕੇ ਵਿਆਹੀ ਸੀ ਕਿ ਮੈਂ ਤੇ ਇਹ ਦੂਜਾ ਵਿਆਹ ਕਰਵਾਇਆ ਸੀਗੇ ਬੰਗੇ ਤੁਹਾਨੂੰ ਕਿਸੇ ਨੂੰ ਪਤਾ ਲੱਗਾ ਦੂਜਾ ਵਿਆਹ ਕਰਾਣ ਦਾ ਉਹ ਦਲੀ ਵੀ ਰਾਕੋਲੇ ਮਤਲਬ ਇਦਾਂ ਥੋੜੀ ਜਿਹੀ ਹੋਈ ਸੀਗੀ ਗੱਲ ਉਹਨਾਂ ਨੇ ਆ ਕੇ ਦੇਖਿਆ ਜੀ ਫਿਰ ਉਹਨਾਂ ਨੇ ਬੰਗੇ ਪੁਲਿਸ ਸਟੇਸ਼ਨ ਆ ਕੇ ਕੰਪਲੀਟ ਕੀਤੀ ਕਿੱਥੇ ਦਾ ਹੈ ਉਹ ਕੁੜੀ ਕਿੱਥੇ ਦੀ ਹੈ ਉਹ ਜੀ ਯੂਕੇ ਦੀ ਹੈ ਜੀ ਬਰੇਸ਼ ਦੀ ਹੈ ਹਾਂ ਜੀ ਹਾਂ ਜੀ ਕਿਉਂ ਕੀ ਕਾਰਵਾਈ ਸੀ ਹਾਂ ਜੀ ਹਾਂ ਜੀ ਕੁਝ ਪਤਾ ਨਹੀਂ ਦੱਸਣਗੇ ਜੀ ਇਦਾਂ ਬਿਆਨ ਲੈ ਲਏ ਨੇ ਉਹਨਾਂ ਨੇ ਕਿ ਇਹ ਇਤੇ ਕਿਹਾ ਜਾਂਦਾ ਕਿ ਤੁਹਾਡੇ ਜਿਹੜੇ ਆ ਮੁਸਲਮਾਨ ਜਿਹੜੀ ਫੋਮ ਅਗਰ ਵਿੱਚ ਚਾਰ ਵਿਆਹ ਜਿਹੜੇ ਉਹ ਕਰਾਏ ਜਾਣੇ ਜਿਆਜ ਹੈਗੇ ਨਹੀਂ ਜੀ ਇਦਾਂ ਨਹੀਂ ਚਾਰ ਹੈ ਤਾਂ ਹੈਗੇ ਨੇਗੇ ਤੇ ਪਰ ਉਹ ਮਤਲਬ ਵਾਈਫ ਵੀ ਉੱਚ ਰਜਮੰਦੀ ਹੋਣੀ ਚਾਹੀਦੀਆ ਪਰ ਇਹ ਤਾਂ ਮੈਨੂੰ ਕੁੱਟ ਮਾਰ ਕੇ ਘਰੇ ਸੱਟਗੇ ਸੀ ਨਾ ਮੈਨੂੰ ਤਾਂ ਪਤਾ ਵੀ ਨਹੀਂ ਸੀਗਾ ਕੁਛ ਜਿਹੜੀ ਕੁੱਟ ਮਾਰ ਦੀ ਸ਼ਿਕਾਇਤ ਤੁਸੀਂ ਉੱਥੇ ਕੀਤੀ ਆ ਨਹੀਂ ਜੀ ਕੀਤੀ ਹੋਈ ਹੈ ਉਦੋਂ ਮੇਰੇ ਕੇਸ ਚ ਚੱਲ ਚੱਲ ਰਹੇ ਨੇਗੇ ਹੁਣ ਅਸੀਂ ਉਹ ਕੰਪਲੀਟ ਕੀਤੀ ਹੋਈ ਹੈ ਦੁਰੀਵਾਰ ਸ਼ਨੀਵਾਰ ਨੂੰ ਐਸਐਚਓ ਬਠਿੰਡਾ ਦੇ 21 ਤਰੀਕ ਨੂੰ ਮੈਨਾਂ ਕੋ ਕੁੱਟਮਾਰ ਕਰਕੇ ਆਇਆ ਘਰੇ ਇਹਨਾਂ ਦੇ ਮੰਮੀ ਜਿੱਦਣ ਇੱਥੇ ਵਿਆਹ ਕਰਾਣ ਆਇਆ ਉਹ ਦਿਨ ਉਹ ਦਿਨ ਸਾਨੂੰ ਕੁੱਟਮਾਰ ਕਰਕੇ ਬੰਦੁੱਥੇ ਕਰਦੇ ਹਾਂ ਹਾਂਜੀ ਹਾਂਜੀ ਕੁੱਟਮਾਰ ਕਰਦੇ ਆ ਬਸ ਇਹ ਇਨਸਾਫ ਮਿਲੇ ਤੋਂ ਇਹਨਾਂ ਦੇ ਸਾਰੇ ਨੰਬਰ ਤੇ ਹੋਰ ਕੋਈ ਕਾਰਵਾਈ ਕੀਤੀ ਜਾਵੇ ਮੈਂ ਤੁਸੀਂ ਨਾਲ ਨਹੀਂ ਰਹਿਣਾ ਚਾਹੁੰਦੇ ਨਹੀਂ ਉਹ ਚੀਜ਼ ਮੈਂ ਬਾਅਦ ਚ ਦੇਖੂੰਗੀ ਜੀ ਕਿਹੜੇ ਤੇ ਕਾਰਵਾਈ ਕੀਤੀ ਜਾਵੇ ਨਾ ਤੇਰੀ ਫੈਮਲੀ ਤੇ ਕਾਰਵਾਈ ਇਹਦੀ ਫੈਮਲੀ ਤੇ ਕਾਰਵਾਈ ਕੀਤੀ ਜਾਵੇ ਜਿਹੜੇ ਵਿੱਚ ਸੀਗੇ ਸਾਰੇ ਤੁਹਾਡਾ ਕੀ ਨਾਮ ਹੈ ਤੁਹਾਡਾ ਨਾਮ ਐਡਵੋਕੇਟ ਪਰਮੰਦਰ ਕੌਰ ਦੇਲਾ ਜੀ ਪਟੰਡਾ ਡਿਸਟ੍ਰਿਕਟ ਤੋਂ ਅੱਜ ਕਿੰਨਾ ਬੰਗਿਆ ਥਾਣੇ ਦੇ ਵਿੱਚ ਆਣੇ ਹੋਏ ਤੇ ਜੀ ਮੇਰੀ ਕਲਾਇੰਟ ਹੈ ਅਸਲ ਮਨਗਦੀ ਜੋ ਵਾਈਫ ਸੀ ਠੀਕ ਹੈ ਜੀ ਉਹਦੇ ਹਸਬੰਡ ਦੀ ਸਾਰੀ ਇਨਫੋਰਮੇਸ਼ਨ ਆਈ ਸੀ ਵੀ ਇਹਨੇ ਵਿਆਹ ਕਰਵਾ ਲਿਆ ਤੇ ਉਹਨਾਂ ਦੇ ਖਿਲਾਫ ਅਸੀਂ ਇੱਥੇ ਕਾਰਵਾਈ ਕਰਵਾਉਣ ਵਾਸਤੇ ਬੰਗਿਆ ਆਏ ਹੋਏ ਸੀ ਇਹਦੇ ਜੋ ਹਸਲਮਾਨ ਪਿਆ ਇਹਦੇ ਖਿਲਾਫ ਦੋ ਪੇਸਾ ਬਾਰਾਂਡੇਰੀ ਐਕਟ ਤੇ 125 ਮੈਂਟਨੈਂਸ ਦਾ ਅਸੀਂ ਆਲਰੇਡੀ ਬਟਿੰਡਾ ਕੋਰਟ ਚ ਲਾਇਆ ਹੋਇਆ ਕਿ ਅੱਜ ਤੋਂ ਤਕਰੀਬਨ ਤਿੰਨ ਕੁ ਮਹੀਨੇ ਪਹਿਲਾਂ ਹਸਨ ਮਾਨਿਕ ਦੇ ਖਿਲਾਫ ਅਸੀਂ ਕੰਪਲੇਂਟ ਦਿੱਤੀ ਹੋਈ ਸੀ ਐਸਐਸਪੀ ਸਾਹਿਬ ਬਟਿੰਡਾ ਨੂੰ ਉਥੇ ਰਾਜੀਨਾਵਾ ਕਰਕੇ ਕੁੜੀ ਨੂੰ ਆਪਣੇ ਘਰ ਲੈ ਆਇਆ ਸੀ ਜਿਸ ਟਾਈਮ ਇਹਦੀ ਇਹਦੀ ਮੈਰਿਜ ਹੋਈ ਆ 23 ਨਵੰਬਰ ਨੂੰ ਉਸ ਟਾਈਮ ਕੁੜੀ ਇਹਦੇ ਘਰ ਬੈਠੀ ਸੀ 23 ਨਵੰਬਰ ਨੂੰ ਇਸ 3 ਨਵੰਬਰ ਹਾਂਜੀ 2024 ਦੀ ਹਾਂਜੀ ਹਾਂਜੀ ਵਿਆਹ ਕਿੱਥੇ ਕਰਾਣਾ ਆਇਆ ਸੀ ਉਹ केजी ਪੰਗੇ ਦੀ ਸਾਨੂੰ ਇਨਫੋਰਮੇਸ਼ਨ ਆਈ ਸੀ ਬੰਦਾ ਨੇ ਇੱਥੇ ਅਨਮੋਲ ਰੈਸਟੋਰੈਂਟ ਹੈ ਉੱਥੇ ਇਹਨੇ ਮੈਰਿਜ ਕਰਵਾਈ ਆ ਤੇ ਇੱਥੇ ਗੁਰਦੁਆਰਾ ਆ ਤਾਂ ਆਈਕਨ ਗੁਰਦੁਆਰੇ ਮਾਤਾ ਸਾਂਗ ਗੁਰਦੁਆਰੇ ਸਾਹਿਬ ਤੋਂ ਗੁਰਦੁਆਰਾ ਉੱਥੇ ਇਹਨੇ ਅਨੰਦ ਦਾ ਕਾਰਜ ਕਰਵਾਈ ਆ ਉਹ ਹੈ ਕੋਈ ਵੀਡੀਓ ਵਗੈਰਾ ਜਾਂ ਸੀਸੀਟੀਵੀ ਵੀਡੀਓ ਨਹੀਂ ਹੈ ਜੀ ਸਾਨੂੰ ਇਹ ਇਨਫੋਰਮੇਸ਼ਨ ਜਿਹੜਾ ਅਨਮੋਲ ਰੈਸਟੋਰੈਂਟ ਦਾ ਮੈਨੇਜਰ ਆ ਉਹਨੇ ਦਿੱਤੀ ਸੀ ਵੀ ਅਸੀਂ ਉੱਥੇ ਵੇਟਰ ਭੇਜੇ ਸੀਗੇ ਠੀਕ ਹੈ ਜੀ ਕੋਲ ਡਰਿੰਕ ਵਗੈਰਾ ਵਗੈਰਾ ਵਰਤਨ ਉਹਦਾ ਲਾਸਟ ਮੀਲ ਜਦੋਂ ਖਾ ਰਹੇ ਸੀਗੇ ਉਸ ਟਾਈਮ ਤੇ ਪੁਲਿਸ ਨੇ ਇਹਨਾਂ ਨੂੰ ਉਥੋਂ ਫੜ ਕੇ ਥਾਣੇ ਲੈ ਕੇ ਜਾਂਦਾ ਸੀ ਥਾਣਾ ਸਿਟੀ ਬੰਦਾ ਵਿੱਚੋਂ ਬਸੰਦਰ ਕਹਿੰਦਾ ਸੀ ਸਾਡੀ ਤਾਂ ਕੋਈ ਹੈ ਹੀ ਨਹੀਂ ਕੋਈ ਰਿਲੇਸ਼ਨ ਹਰ ਸੀ ਕੋਈ ਮੈਰਿਜ ਕਰਾਉਣ ਆਏ ਆ ਉਹ ਤਾਂ ਜੀ ਦੇਖੋ ਹੁਣ ਪਰਚੇ ਤੋਂ ਬਚਦਾ ਕਹੂਗਾ ਹੀ ਉਹ ਤਾਂ ਆਪਣੀ ਸੇਫਟੀ ਲਈ ਕਹੂਗਾ ਨਾ ਬਟ ਜੋ ਸਚਾਈ ਆ ਅਸੀਂ ਪੁਲਿਸ ਨੂੰ ਉਹਦੇ ਬਾਰੇ ਸਾਰਾ ਕੁਝ ਦੱਸ ਦਿੱਤਾ ਹੈ ਐਵੀਡੈਂਸ ਦੇ ਦਿੱਤਾ ਹੈ ਅੱਗੇ ਪੁਲਿਸ ਕਾਰਵਾਈ ਕਰੂਗੀ ਉਹਦੇ ਤੇ ਮੈਂ ਖੜਾ ਥੋੜਾ ਜਿਹਾ ਨਹੀਂ ਹਾਂ ਜੀ ਮੇਰਾ ਹਸਨਾ ਤੇ ਅਸੀਂ ਤੁਸੀਂ ਕੁਲਦੀਪ ਮਾਨਗੀ ਦੇ ਕੀ ਲੱਗਦਾ ਮੈਂ ਦੋ ਤਾਂ ਹੀ ਉਹਨਾਂ ਦਾ ਉਹਨਾਂ ਦਾ ਦੋ ਤਾਂ ਹੈ ਤੇ ਕੀ ਪ੍ਰੋਬਲਮ ਪਈ ਹੈ ਜਿਹੜੀ ਜਿਵੇਂ ਕਿ ਲੜਾਈ ਹੈ ਜੀ ਉਹਦੇ ਪਰ ਕੇ ਆਏ ਆ ਮੈਂ ਇੱਕ ਹੀ ਪੁੱਛ ਲ ਗਈ ਕਿ ਤੁਹਾਡਾ ਮਤਲਬ ਤੁਸੀਂ ਦੂਜੀ ਮੈਰਿਜ ਕਰਾ ਕਰਾ ਰਹੇ ਹੋ ਇੱਥੇ ਹੈ ਨਹੀਂ ਨਹੀਂ ਅਸੀਂ ਅਸੀਂ ਤਾਂ ਇਹਦਾ ਸੂਟ ਚੱਲ ਰਿਹਾ ਸੀ ਸਾਡਾ ਅਸੀਂ ਤਾਂ ਇੱਥੇ ਆਏ ਪਹਿਲਾਂ ਹੋ ਚੁੱਕਾ ਤੁਹਾਡਾ ਤਲਾਕ ਵਗੈਰਾ ਨਹੀਂ ਜੀ ਉਹ ਸਾਡਾ ਲੜਾਈ ਚੱਲ ਰਹੀ ਆ ਆਪਸ ਵਿੱਚ ਹਾਂਜੀ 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 ਕਬ ਕਰੀ ਲੂਡ ਸਪਿਊਟਾ ਹੋਊ ਕੋਈ ਉਹ ਨਹੀਂ ਕਰਾਉਣਾ ਹੈ ਨਹੀਂ ਨਹੀਂ ਬੇਠੇ ਬੋਲਦਾਰੇ 574 ਮੈਰਿਜ ਹੋਈ ਹੈ ਜੈਤ ਮੁਹੱਲੇ ਦੇ ਵੀ ਕਹਿੰਦੇ ਤੁਸੀਂ ਵਿਆਹ ਕਰਾਇਆ ਹੋ ਤਾਂ ਹੈ ਤਾਂ ਤੋਂ ਵੀ ਜੀ ਨਹੀਂ ਗੁਰਦਵਾਰਾ ਪੰਥਮਤ ਸਹਿਕੂ ਪਾਠੀ ਸਾਹਿਬ ਜਿਹੜੇ ਨਹੀਂ ਨਹੀਂ ਹਾਂਜੀ ਸਰ ਇਹ ਪਤਾ ਲੱਗਾ ਕਿ ਕਲਦੀਪ ਮਾਲਕ ਦਾ ਭਾਂਜਾ ਕਹਿੰਦਾ ਆਪਣੇ ਆਪ ਨੂੰ ਕਿ ਉਹਨੂੰ ਗ੍ਰਿਫਤਾਰ ਕੀਤਾ ਉਹ ਕੀ ਕਾਰਨ ਹੈ ਵੇ ਇਹ ਜਿਹੜਾ ਕੁਲਦੀਪ ਮਾਨ ਕਰਾ ਕੋਈ ਗੱਲ ਨਹੀਂ ਹੈ ਹਸਨ ਖਾਨ ਆ ਇਹ ਵਾਸੀ ਮੋਗੇ ਦਾ ਰਹਿਣ ਵਾਲਾ ਹੈ ਜੀ ਪਤਨੀ ਨੇ ਬਲਵੀ ਤੇ ਕੰਪਲੇਂਟ ਕੀਤੀ ਸੀ ਆਪਣੇ ਘਰ ਦੇ ਸੁਪਤਿੰਦਰ ਜਿਹੜਾ ਪਤੀ ਆ ਇਸ ਮੇਨਾ ਮੈੜੇ ਅਜੇ ਇਹ ਸੈਕੰਡ ਮੈਰਿਜ ਕਰਾਉਣਾ ਚਾਹੁੰਦਾ ਉਸ ਪੁਲਿਸ ਅਧਿਕਾਰੀ ਦਰਖਾਸਤ ਆਨਲਾਈਨ ਆਈ ਸੀ ਉਹਦੇ ਵਿੱਚ ਇਹਨੂੰ ਬੁਲਾਇਆ ਗਿਆ ਦੋਨਾਂ ਤਰ੍ਹਾਂ ਨੂੰ ਲਾਉਣ ਤੋਂ ਬਾਅਦ ਇਹਨਾਂ ਨੇ ਆਪਸੀ ਵਿੱਚ ਗੱਲਬਾਤ ਕਰ ਲਈ ਸੀ ਤਿੰਨ ਦਿਨ ਪਹਿਲਾਂ ਉਹਦੇ ਵਿੱਚ ਇਹ ਅੰਮ੍ਰਿਤ ਸਾਡੀ ਆਪਸੀ ਗੱਲਬਾਤ ਚੱਲ ਰਹੀ ਆ ਉਹ ਜਿਹੜੀ ਲੜਕੀ ਨੇ ਮੈਰਲ ਦੀ ਗੱਲ ਕਰਦੇ ਵੀ ਹਜੇ ਤੱਕ ਵਿਆਹ ਦਾ ਕੋਈ ਕੂਫਰਾ ਸੰਬੰਧ ਨਹੀਂ ਆਇਆ ਇਹ ਤੇ ਅਨਮੋਲ ਪੈਲਸ ਐਸਸੀ ਪਾਰਟੀ ਚੱਲ ਰਹੀ ਸੀ ਉਹਦੇ ਵਿੱਚ ਉਹਨਾਂ ਦੋਨਾਂ ਨੂੰ ਬੁਲਾ ਲਿਆ ਸੀ ਇਹਨਾਂ ਨੇ ਕੰਪਲੀਟ ਕਰ ਦਿੱਤਾ ਹੁਣ ਇਹ ਰਾਜੀ ਹੈਗੇ ਜਾਂ ਕਿ ਇਹਨਾਂ ਦੀ ਗ੍ਰਿਫਤਾਰੀ ਹੋ ਗਈ ਸੀ ਨਹੀਂ ਨਹੀਂ ਕੋਈ ਤਰਸਤ ਨਹੀਂ ਆ ਪੰਜਾਬੀ ਟਾਈਮ ਦੇ ਪਾਸੇ ਆਜੂ ਵੀ ਇਹਨਾਂ ਕੋਈ ਚੱਲੀ ਐਂਡ ਦਰਖਾਸਤ ਵੀ ਪੇਟਾਲ ਚੱਲੀ ਉਹ ਦੋਵੇਂ ਪੇਟਾਲ ਦੇ ਵਿੱਚ ਬਰੂਫ ਫੌਂਡ ਦੇ ਨਾਲ ਕੋ ਗੱਲ ਇਹ ਹੈਗੀ ਹੈਗੀ ਸਾਹਮਣੇ ਤਾਂ ਵੈਸੇ ਹੀ ਕਰ ਲਈ ਅਮਰ ਚੰਦ ਜੀ